ਤਰੀਕ ਨੂੰ G S T reform ਦੇ ਚੱਲਦੇ ਬਹੁਤ ਸਾਰੀਆਂ ਚੀਜ਼ਾਂ ਸਸਤੀਆਂ ਹੋ ਰਹੀਆਂ ਨੇ, ਉਹ ਠੀਕ ਵੀ ਹੈ, ਪਰ ਦੂਜੇ ਪਾਸੇ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਿਓ, ਕਿਉਂਕਿ ਜਿੰਨੀਆਂ ਵੀ ਆਨਲਾਈਨ ਸਮਾਨ ਵੇਚਣ ਵਾਲੀ ਕੰਪਨੀਆਂ ਨੇ, ਉਹਨਾਂ ਨੇ ਤਕਰੀਬਨ ਪੰਦਰਾਂ ਵੀਹ ਦਿਨ ਹੋ ਗਏ ਨੇ ਲਗਾਤਾਰ ਇੱਕ ਪ੍ਰੋਪੋਗੰਡਾ ਚਲਾਇਆ ਹੋਇਆ ਵੀ ਬਾਈ ਤਰੀਕ ਨੂੰ ਬਹੁਤ ਵੱਡੀਆਂ ਸੇਲਾਂ ਲੱਗ ਰਹੀਆਂ ਨੇ। ਉਹਨਾਂ 'ਚ ਤੁਹਾਨੂੰ ਧਿਆਨ ਦੇਣ ਦੀ ਲੋੜ ਇਹ ਹੈ ਵੀ ਉਹ ਕੰਪਨੀਆਂ ਦੇ ਵਿੱਚ ਮੈਕਸਿਮਮ, ਸਾਰੀਆਂ ਭਾਵੇਂ ਨਾ ਹੋਣ, ਪਰ ਮੈਕਸਿਮਮ ਦਾ ਕੰਮ ਇਹ ਰਹਿਣ ਵਾਲਾ ਵੀ ਪਹਿਲਾਂ ਹੀ ਤੁਹਾਨੂੰ ਰੇਟ ਡਬਲ ਡਬਲ ਟ੍ਰਿਪਲ ਦੱਸ ਕੇ ਉਦੋਂ ਬਾਅਦ 'ਚ ਆਪ ਹੀ ਉਹਦੇ ਤੇ ਲੈਸ ਮਾਰ ਕੇ ਫਿਰ ਸਮਾਨ ਵੇਚਣਾ। ਫਾਇਦਾ ਉਸ ਚੀਜ਼ ਦਾ ਰਹੂਗਾ। ਕਿਤੇ ਇਹ ਨਾ ਹੋਇਓ ਵੀ ਸਾਈਟ ਤੇ ਜਾ ਕੇ ਕੋਈ ਨਾ ਕੋਈ ਚੀਜ਼ ਪਸੰਦ ਆ ਜਾਂਦੀ ਹੈ, ਫਿਰ ਤੁਸੀਂ ਜ਼ਬਰਦਸਤੀ ਲੈ ਵੀ ਲੈਂਦੇ ਹੋ ਵੀ ਸਸਤੀ ਮਿਲ ਰਹੀ ਹੈ, ਚਲੋ ਲੈ ਲਓ। ਐਕਚੁਅਲ ਦੇ ਵਿੱਚ ਜਿਹੜੀ ਚੀਜ਼ ਦਾ ਰੇਟ ਪਤਾ ਤੁਹਾਨੂੰ ਮਾਰਕੀਟ 'ਚ ਕਿੰਨਾ ਹੈ ਤੇ ਉੱਥੇ ਕਿੰਨੀ ਸਸਤੀ ਮਿਲ ਰਹੀ ਹੈ, ਫੇਰ ਲੈਣ ਦਾ ਫਾਇਦਾ ਹੈ, ਕਿਉਂਕਿ ਜਿੰਨਾ ਰੌਲਾ ਇਹਨਾਂ ਨੇ ਪਾਇਆ ਤੇ ਖਾਸ ਕਰ ਸਾਡੇ ਇਹਨਾਂ ਭਾਈਆਂ ਨੇ, ਜਿਨ੍ਹਾਂ ਨੇ ਪੈਸੇ ਲੈ ਕੇ ਜਾਂ ਕਈਆਂ ਨੇ ਬਿਨਾਂ ਪੈਸਿਆਂ ਤੋਂ ਵਿਊ ਵਧਾਉਣ ਨੂੰ ਲੈ ਕੇ ਜਿੰਨੇ ਵੀਡੀਓ ਜਾਰੀ ਕਰੇ ਨੇ, ਉਹਨਾਂ ਤੇ ਯਕੀਨ ਨਾ ਕਰਿਓ, ਕਿਉਂਕਿ ਜਿੰਨੇ ਇਨਫਲੂਐਂਸਰ ਇਸ ਕੰਮ ਲੱਗੇ ਹੋਏ ਨੇ ਇਸ ਸਮੇਂ ਦੇ ਦੌਰਾਨ ਕਿ ਬਾਈ ਤਰੀਕ ਨੂੰ ਪਤਾ ਨਹੀਂ ਕਿੱਡੀ ਬਿਗ ਸੇਲ ਹੈ, ਸੇਲ ਸੂਲ ਕੋਈ ਨਹੀਂ ਹੁੰਦੀ, ਕੰਪਨੀ ਘਾਟਾ ਕੋਈ ਨਹੀਂ ਪਾਉਂਦੀ ਹੁੰਦੀ। ਜਿੰਨਾ G S T ਦਾ ਰਿਫਾਰਮ ਦੇ ਵਿੱਚ ਫਾਇਦਾ ਮਿਲੂਗਾ, ਉਹ ਵੀ ਦੇਖ ਲਿਓ ਵੀ ਐਕਚੁਅਲ ਚ ਦੇਣਗੇ ਵੀ ਤੁਹਾਨੂੰ ਜਾਂ ਨਹੀਂ। ਸਰਕਾਰ ਨੇ ਕੈਪ ਤਾਂ ਲਾਇਆ, ਪਰ ਫਿਰ ਵੀ ਆਪਦਾ ਰੇਟ ਪਤਾ ਕਰਕੇ ਫਿਰ ਚੀਜ਼ ਖਰੀਦਿਓ, ਨਹੀਂ ਸਸਤੀ ਸੁਸਤੀ ਕੋਈ ਨਹੀਂ ਵੇਚਣੀ ਇਹਨਾਂ ਨੇ।